ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਰ ਬੰਦੇ ਦਾ ਸਾਥੀ ਬਣ ਕੇ ਸਾਰੀ ਉਮਰ ਇਹਦੇ ਨਾਲ ਚੱਲਦਾ ਹੈ। ਕੁਛ ਡਰ ਅਸੀਂ ਸਮੇਂ-ਸਮੇਂ ਅਨੁਸਾਰ ਆਪਣੇ ਵਿੱਚ ਆਪ ਪੈਦਾ ਕਰ ਲੈਂਦੇ ਹਾਂ ਤੇ ਕੁਛ ਡਰ ਨੇ ਜੋ ਸਾਡੇ ਮਨ ਵਿੱਚ ਬਹੁਤ ਡੂੰਘੇ ਬੈਠੇ ਨੇ ਤੇ ਬਿਠਾਏ ਗਏ ਨੇ ਸਾਡੇ ਵੱਡਿਆਂ ਵੱਲੋਂ, ਸਾਡੇ ਪੂਰਵਜਾਂ ਵੱਲੋਂ ਉਹ ਡਰ ਬਿਠਾਏ ਗਏ। ਜਿਵੇਂ ਛੋਟੇ ਬਾਲ ਨੂੰ ਵਰਾਉਂਦਿਆਂ ਹੋਇਆਂ, ਸਮਝਾਉਂਦਿਆਂ ਹੋਇਆਂ ਵੱਡਿਆਂ ਵੱਲੋਂ ਬਹੁਤ ਵਾਰ ਇਹ ਡਰ ਮਨ 'ਚ ਬਿਠਾਏ ਜਾਂਦੇ ਨੇ, ਵੇਖੀਂ ਬਾਊ ਆ ਜਾਏਗੀ, ਚੜੇਲ ਆ ਜਾਏਗੀ, ਭੂਤ ਆ ਜਾਏਗਾ, ਫਲਾਣੇ ਬੋਹੜ ਤੇ ਨਾ ਜਾਈਂ, ਉਹ ਬੋਹੜ ਦੇ ਥੱਲਿਓਂ ਨਾ ਨਿਕਲੀਂ, ਬੋਹੜ ਦੇ ਕੋਲੋਂ ਨਾ ਨਿਕਲੀਂ, ਉੱਥੇ ਰਾਤ ਨੂੰ ਲਾਲਟੈਨ ਜਗਦੀ ਏ, ਦੀਵੇ ਜਗਦੇ ਨੇ, ਭੂਤ ਕਬੱਡੀ ਖੇਡਦੇ ਨੇ, ਉੱਥੋਂ ਆਵਾਜ਼ਾਂ ਆਉਂਦੀਆਂ ਨੇ। ਇੱਦਾਂ ਇੱਦਾਂ ਦੇ ਡਰ, ਜਿਹੜਾ ਹੈ ਕੁਛ ਨਹੀਂ, ਪਰ ਉਹ ਇੱਕ ਬੱਚੇ ਦੇ ਮਨ ਦੇ ਅੰਦਰ ਬਿਠਾ ਦਿੱਤੇ ਗਏ ਵੀ ਬੱਚਾ ਉਸ ਪਾਸੇ ਨੂੰ ਨਾ ਜਾਵੇ। ਚਲੋ, ਉਹ ਡਰ ਹੁਣ ਸਾਰੀ ਉਮਰ ਬੱਚੇ ਦੇ ਨਾਲ ਚੱਲਦੇ ਨੇ, ਨਿਕਲਦੇ ਨੇ, ਪਰ ਕਦੋਂ ਨਿਕਲਦੇ ਨੇ? ਜਦੋਂ ਬੱਚਾ ਖੁਦ ਸਮਝਦਾਰ ਬਣ ਜਾਏ। ਤੇ ਸਮਝਦਾਰੀ ਦਾ ਮਤਲਬ ਇਹ ਨਹੀਂ ਵੀ ਜਦੋਂ ਜਵਾਨ ਹੋ ਜਾਏ। ਜਵਾਨ ਵੀ ਮੈਂ ਭੂਤਾਂ ਪ੍ਰੇਤਾਂ ਤੋਂ ਡਰਦੇ ਵੇਖੇ ਨੇ, ਚੜੇਲਾਂ ਤੋਂ ਡਰਦੇ ਵੇਖੇ ਨੇ। ਸਮਝਦਾਰੀ ਦਾ ਮਤਲਬ ਇਹ ਹੈ ਵੀ ਜਦੋਂ ਉਹ gurbani ਦਾ ਗਿਆਤਾ ਹੋ ਜਾਏ ਜਾਂ ਉਹਨੂੰ ਚੰਗੀ ਸਿਹਤ ਮਿਲ ਜਾਏ, ਚੰਗਾ ਲਿਟਰੇਚਰ ਪੜ੍ਹਨ ਲਈ ਮਿਲ ਜਾਏ, ਤੇ ਫਿਰ ਉਹ ਸਮਝਦਾਰ ਬਣ ਜਾਂਦਾ ਹੈ, ਇਹਨਾਂ ਹਾਸੋਹੀਣੀਆਂ ਗੱਲਾਂ ਤੋਂ ਬਚਣਾ ਸ਼ੁਰੂ ਕਰ ਦਿੰਦਾ ਹੈ। ਤੋ ਇੱਕੋ ਹੀ ਰਾਹ ਹੈ ਸਾਡੇ ਡਰ ਨੂੰ ਦੂਰ ਕਰਨ ਦਾ, ਉਹ ਰਾਹ ਇਹ ਹੈ ਕਿ ਸਮਝਦਾਰ ਬਣਨਾ ਬੜਾ ਜ਼ਰੂਰੀ ਹੈ। ਬਹੁਤ ਕਿਸਮ ਦੇ ਡਰ ਨੇ ਤੇ ਉਹ ਸਮਝਦਾਰੀ ਦੇ ਨਾਲ ਦੂਰ ਹੁੰਦੇ ਨੇ। ਐਗਜ਼ਾਮਪਲ ਦੇ ਤੌਰ ਤੇ ਕੋਈ ਅਧੂਰੇ ਗਿਆਨ ਵਾਲਾ ਮਕੈਨਿਕ ਹੈ, ਉਹ ਕਿਸੇ ਵੀ ਕੰਮ ਨੂੰ ਹੱਥ ਪਾਉਣ ਲੱਗਾ ਡਰਦਾ ਹੈ, ਪਰ ਜਦੋਂ ਉਸੇ ਸਬਜੈਕਟ ਦੇ ਅੰਦਰ ਉਹ ਪ੍ਰੋਪਰ ਸਮਝਦਾਰ ਬਣ ਜਾਂਦਾ ਹੈ ਤੇ ਉਹ ਵੱਡੇ ਤੋਂ ਵੱਡੇ ਕੰਮ ਨੂੰ ਵੀ, ਵੱਡੀ ਮਸ਼ੀਨਰੀ ਨੂੰ ਵੀ ਹੱਥ ਪਾਉਣ ਤੋਂ ਝਿਜਕਦਾ ਨਹੀਂ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਜੇ ਮੈਂ ਖੁੱਲ੍ਹਣਾ ਜਾਣਨਾ ਤੇ ਮੈਂ ਇਹਨੂੰ ਬੰਨ੍ਹ ਵੀ ਲਵਾਂਗਾ, ਮੈਂ ਇਹਨੂੰ ਸੁਰ ਵਿੱਚ ਕਰ ਵੀ ਲਵਾਂਗਾ, ਮੈਂ ਇਹਨੂੰ ਠੀਕ ਵੀ ਕਰ ਲਵਾਂਗਾ। ਡਰ ਦੂਰ ਨਿਕਲ ਗਿਆ। ਸਭਾ ਦੇ ਅੰਦਰ ਬੋਲਣ ਲੱਗਿਆਂ ਮੈਂ ਕਈ ਬੁਲਾਰਿਆਂ ਨੂੰ ਵੇਖਿਆ ਹੈ, ਉਹਨਾਂ ਦੀ ਪੈਂਟ ਹਿਲਦੀ ਨਜ਼ਰ ਪੈਂਦੀ ਹੈ, ਕਿਉਂਕਿ ਲੱਤਾਂ ਇੱਦਾਂ ਹੁੰਦੀਆਂ ਜਿਵੇਂ ਮਲੇਰੀਆ ਹੁੰਦਾ ਹੈ। ਉਹ ਕੰਬਣੀ ਦੇ ਨਾਲ ਸਟੇਜ ਦੇ ਉੱਤੇ ਖਲੋਤੇ ਕੰਬਦੇ ਨੇ। ਪਰ ਇਹੋ ਜਿਹੇ ਲੋਕ ਵੀ ਨੇ, ਇੱਦਾਂ ਦੇ ਬੁਲਾਰੇ ਵੀ ਨੇ ਜਿਹੜੇ ਲੱਖਾਂ ਦੇ ਇਕੱਠ ਦੇ ਅੰਦਰ ਬੋਲਦੇ ਨੇ, ਨਾ ਉਹਨਾਂ ਦੀ ਸੁਰ ਜਾਂਦੀ ਹੈ, ਨਾ ਤਾਲ ਜਾਂਦੀ ਹੈ, ਨਾ ਆਵਾਜ਼ ਜਾਂਦੀ ਹੈ, ਨਾ ਗੱਲਬਾਤ ਜਾਂਦੀ ਹੈ। ਐਨ ਨਿਝਿਜਕ ਹੋ ਕੇ ਫੁੱਲ ਕੌਨਫੀਡੈਂਸ ਦੇ ਨਾਲ ਬੋਲਦੇ ਨੇ, ਕਿਉਂਕਿ ਅੰਦਰ ਦਾ ਡਰ ਨਿਕਲ ਗਿਆ। ਡਰ ਤੁਹਾਨੂੰ ਬੋਲਣ ਤੋਂ ਰੋਕਦਾ ਹੈ, ਗਾਉਣ ਤੋਂ ਰੋਕਦਾ ਹੈ, ਵਜਾਉਣ ਤੋਂ ਰੋਕਦਾ ਹੈ, ਲੋਕਾਂ ਵਿੱਚ ਬਹਿਣ ਤੋਂ ਰੋਕਦਾ ਹੈ, ਕਿਧਰੇ ਚੱਲਣ ਤੋਂ ਰੋਕਦਾ ਹੈ। ਹਰ ਕੰਮ ਦੇ ਅੰਦਰ ਰੁਕਾਵਟ ਹੈ ਤੁਹਾਡਾ ਡਰ। ਪੈਦਾ ਕਿਹਨੇ ਕੀਤਾ ਹੈ? ਤੁਸੀਂ ਜਾਂ ਤੁਹਾਡੇ ਵੱਡਿਆਂ ਨੇ?
ਕੁਝ ਘਟਨਾਵਾਂ ਨੇ ਜਿਹੜੀਆਂ ਬਚਪਨ ਤੋਂ ਲੈ ਕੇ ਨਾ ਬੱਚੇ ਦੇ ਮਨ ਵਿੱਚ ਬਿਠਾਈਆਂ ਜਾਂਦੀਆਂ ਨੇ, ਕਿਸੇ ਬੰਦੇ ਨੂੰ ਲੈ ਕੇ, ਉਹ ਬੰਦਾ ਇੱਦਾਂ ਦਾ ਹੈ, ਉਹ ਬੰਦਾ ਇੱਦਾਂ ਦਾ ਹੈ, ਉਹਦੀ ਇਮੇਜ ਉੱਦਾਂ ਦੀ ਬਣ ਜਾਂਦੀ, ਉਹ ਬੰਦੇ ਚੁੱਕ ਕੇ ਲੈ ਜਾਂਦਾ, ਉਹ ਬੰਦਾ ਖਾ ਜਾਂਦਾ ਹੈ, ਜਿਵੇਂ ਕੌਡੇ ਰਾਖਸ਼ ਦੇ ਬਾਰੇ ਕਹਾਣੀ ਬਣਾਈ। ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ, ਬਾਅਦ ਵਿੱਚ ਗੱਲ ਕਰਾਂਗੇ। ਉਹ ਗੱਲਾਂ ਜੋ ਸਾਡੇ ਮਨ ਦੇ ਬਹੁਤ ਡੂੰਘੀ ਤਹਿ ਵਿੱਚ ਜਾ ਕੇ ਬਹਿ ਗਈਆਂ, ਅਨਕੌਂਸ਼ੀਅਸ ਮਾਈਂਡ ਦੇ ਅੰਦਰ ਜਾ ਕੇ ਬਹਿ ਗਈਆਂ, ਉਹਨਾਂ ਗੱਲਾਂ ਨੂੰ ਫਿਰ ਬਾਹਰ ਕੱਢਣਾ ਪੈਣਾ ਹੈ, ਤਾਂ ਤੁਸੀਂ ਸੁਰੱਖਿਅਤ ਹੋ ਕੇ ਚੱਲ ਪਾਓਗੇ, ਡਰ ਮੁਕਤ ਹੋ ਕੇ ਚੱਲ ਪਾਓਗੇ ਔਰ ਟੈਨਸ਼ਨ ਤੋਂ ਰਹਿਤ ਹੋ ਕੇ ਚੱਲ ਪਾਓਗੇ, ਨਹੀਂ ਤੇ ਡਿਪਰੈਸ਼ਨ ਦਾ ਕਾਰਨ ਬਣ ਜਾਏਗਾ ਉਹੀ ਤੁਹਾਡਾ ਡਰ। ਪਰ ਗੱਲਾਂ ਬਾਹਰ ਕਿਵੇਂ ਨਿਕਲਣਗੀਆਂ? ਤੁਹਾਡੀ ਸਮਝਦਾਰੀ ਦੇ ਨਾਲ, ਤੁਹਾਡੇ ਡਰ ਦੇ ਨਾਲ ਤੁਹਾਡੇ ਅੰਦਰ ਚਿੜਚਿੜਾਪਨ ਪੈਦਾ ਹੋਏਗਾ। ਤੁਹਾਡੇ ਡਰ ਦੇ ਨਾਲ ਤੁਸੀਂ ਹਰ ਵਕਤ ਸੁੰਗੜੇ ਸੁੰਗੜੇ ਨਜ਼ਰ ਪਾਓਗੇ। ਹੁਣ ਮੈਂ ਇੱਕ ਗੱਲ ਹੋਰ ਕਰ ਦਿਆਂ, ਤੁਹਾਡਾ ਡਰ ਹੀ ਤੁਹਾਨੂੰ ਪਖੰਡੀ ਸਾਧਾਂ ਦੇ ਖੁਰੜੇ ਕੁੱਟਣ ਤੇ ਮਜਬੂਰ ਕਰਦਾ। ਤੁਹਾਡਾ ਡਰ ਹੀ ਤੁਹਾਨੂੰ ਪਖੰਡੀਆਂ ਦੇ ਡੇਰਿਆਂ ਦੇ ਉੱਤੇ ਨੱਕ ਗੋਡਾ ਰਗੜਨ ਦੇ ਉੱਤੇ ਮਜਬੂਰ ਕਰਦਾ ਹੈ। ਤੁਹਾਡਾ ਡਰ ਹੀ ਤੁਹਾਨੂੰ ਪਖੰਡ ਦੇ ਨਾਲ ਜੋੜ ਰਿਹਾ ਹੈ, ਮਜਬੂਰ ਕਰਦਾ ਹੈ। ਤੁਹਾਨੂੰ ਡਰ ਲੱਗਦਾ ਹੈ ਬਾਬਾ ਜੀ ਸਰਾਪ ਨਾ ਦੇ ਦੇਣ, ਤੇ ਜੇ ਤੁਸੀਂ ਥੋੜ੍ਹੀ ਜਿਹੀ ਹਿੰਮਤ ਕੀਤੀ ਤੇ ਨਾਲ ਜਿਹੜੇ ਚੇਲੇ ਚਪਾਟੇ ਹੁੰਦੇ ਨੇ, ਉਹ ਕਹਿ ਦਿੰਦੇ ਨੇ, ਵੇਖ ਲਾ, ਦੂਜਾ ਵੀ ਆਇਆ ਸੀ, ਉਹਨੇ ਵੀ ਬਾਬਾ ਜੀ ਦਾ ਬਚਨ ਨਹੀਂ ਮੰਨਿਆ ਤੇ ਬਾਬਾ ਜੀ ਨੇ ਆਹ ਗੱਲ ਕਹਿ ਦਿੱਤੀ ਤੇ ਉਹ ਰੋਂਦਾ ਫਿਰਦਾ ਹੈ, ਉਹਨੂੰ ਘਾਟਾ ਪੈ ਗਿਆ, ਬਿਜ਼ਨਸ ਉਹਦਾ ਚੌਪਟ ਹੋ ਗਿਆ। ਭਾਈ, ਇਹ ਸਾਰੇ ਡਰ ਨੇ। ਜੇ ਇਹਨਾਂ ਬਾਬਿਆਂ ਦੇ, ਪਖੰਡੀ ਸਾਧਾਂ ਦੇ ਪੱਲੇ ਕੁਝ ਹੁੰਦਾ ਨਾ, ਤੇ ਤੁਹਾਡੇ ਦਰਵਾਜ਼ੇ ਖੜਕਾ ਖੜਕਾ ਕੇ ਤੁਹਾਡੇ ਤੋਂ ਕੁਝ ਮੰਗਣ ਵਾਸਤੇ ਨਾ ਆਉਂਦੇ। Gurbani ਐਵੇਂ ਨਹੀਂ ਕਹਿੰਦੀ ਵੀ ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕੇ ਮੂਲ ਨਾ ਲੱਗੀਐ ਪਾਏ। ਦੇਸ਼ਾਂ ਦੇ ਅੰਦਰ ਫਿਰਦੇ ਨੇ, ਵਿਦੇਸ਼ਾਂ ਦੇ ਅੰਦਰ ਫਿਰਦੇ ਨੇ, ਅਸ਼ੀਰਵਾਦਾਂ ਦੀਆਂ ਪੰਡਾਂ ਲੈ ਕੇ ਫਿਰਦੇ ਨੇ, ਤੇ ਤੁਸੀਂ ਡਰੇ ਡਰੇ ਆਪਣੇ ਕੰਮ ਛੱਡ ਕੇ ਹਜ਼ਾਰਾਂ ਡਾਲਰ ਇਹਨਾਂ ਦੇ ਪੈਰਾਂ ਵਿੱਚ ਰੱਖਦੇ ਹੋ ਕਿ ਬਾਬਾ ਜੀ ਕਿਧਰੇ ਨਾਰਾਜ਼ ਨਾ ਹੋ ਜਾਣ। ਅੱਛਾ, ਬਾਬਾ ਮਾਇਆ ਨਾਲ ਖੁਸ਼ ਹੁੰਦਾ ਹੈ? ਸਾਡਾ ਗੁਰੂ ਤੇ ਮਾਇਆ ਨਾਲ ਖੁਸ਼ ਨਹੀਂ ਹੁੰਦਾ। ਗੁਰੂ ਤੇ ਕਹਿੰਦਾ ਹੈ ਗੁਣਵਾਨ ਬਣ। ਗੁਰੂ ਕਹਿੰਦਾ ਹੈ ਮੈਂ ਗੁਣਾਂ ਨਾਲ ਖੁਸ਼ ਹੁੰਨਾ। ਤੁਹਾਡੇ ਪਖੰਡੀ ਸਾਧ ਕਹਿੰਦੇ ਨੇ ਮੈਂ ਮਾਇਆ ਨਾਲ ਖੁਸ਼ ਹੁੰਨਾ। ਤੁਹਾਡੇ ਪਖੰਡੀ ਸਾਧਾਂ ਨੂੰ ਮਾਇਆ ਬਹੁਤੀ ਮਿਲ ਜਾਏ, ਤੁਸੀਂ ਗੁਰਮੁਖ ਬਣ ਜਾਂਦੇ ਹੋ। ਪਖੰਡੀ ਸਾਧ ਨੂੰ ਮਾਇਆ ਘੱਟ ਮਿਲੇ ਤੇ ਉਹ ਬੰਦਾ ਕਾਫਰ ਬਣ ਜਾਂਦਾ ਹੈ ਇਹਨਾਂ ਦੀ ਨਜ਼ਰ ਦੇ ਅੰਦਰ। ਤੇ ਖੈਰ, ਜਿਹੜਾ ਡਰ ਹੈ ਨਾ ਡਰ, ਉਹ ਤੁਹਾਨੂੰ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਬੈਠਿਆਂ ਸਭ ਕੁਝ ਆਉਂਦਾ ਹੋਵੇ, ਉਹ ਵੀ ਭੁਲਾ ਦਿੰਦਾ ਹੈ। ਤੇ ਕਦੇ-ਕਦੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਯਾਰ, ਜਦੋਂ ਮੈਂ ਕੁਐਸਚਨ ਪੇਪਰ ਫੜਿਆ ਤੇ ਉਹਨੂੰ ਪੜ੍ਹਨਾ ਸ਼ੁਰੂ ਕੀਤਾ ਤੇ ਪਤਾ ਨਹੀਂ ਕੀ ਹੋਇਆ, ਮੇਰਾ ਅੰਦਰ ਹੀ ਸਾਰੇ ਦਾ ਸਾਰਾ ਵਾਸ਼ ਹੋ ਗਿਆ, ਮੈਨੂੰ ਭੁੱਲ ਹੀ ਗਿਆ, ਮੇਰੀ ਮੈਮਰੀ ਲੋਸਟ ਹੋ ਗਈ ਸਾਰੀ ਦੀ ਸਾਰੀ। ਪਰ ਜਦੋਂ ਤੁਸੀਂ ਬਾਹਰ ਆਉਂਦੇ ਹੋ ਤੇ ਨਾਲ ਦੀ ਨਾਲ ਹੀ ਮੱਥੇ ਤੇ ਹੱਥ ਮਾਰਦੇ ਹੋ, ਆਹ ਕੁਐਸਚਨ ਤੇ ਮੈਨੂੰ ਆਉਂਦਾ ਸੀ ਪਰ ਉਦੋਂ ਚੇਤਾ ਨਹੀਂ ਆਇਆ, ਆਹ ਕੁਐਸਚਨ ਵੀ ਮੈਨੂੰ ਆਉਂਦਾ ਸੀ, ਮੈਂ ਉਦੋਂ ਚੇਤਾ ਨਾ ਕਰ ਪਾਇਆ।
ਉਹ ਜਿਹੜਾ ਉਦੋਂ ਚੇਤਾ ਨਹੀਂ ਨਾ ਆਇਆ, ਉਹ ਤੁਹਾਡੇ ਡਰ ਦੇ ਕਾਰਨ ਚੇਤਾ ਨਹੀਂ ਆਇਆ। ਫੁੱਲ ਕੌਨਫੀਡੈਂਸ ਲੈ ਕੇ ਬੱਚਿਆਂ ਨੂੰ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਜਾਣਾ ਚਾਹੀਦਾ ਹੈ, ਬਹਿਣਾ ਚਾਹੀਦਾ ਹੈ, ਲਿਖਣਾ ਚਾਹੀਦਾ ਹੈ, ਬੋਲਣਾ ਚਾਹੀਦਾ ਹੈ, ਕਰਨਾ ਚਾਹੀਦਾ ਹੈ, ਫੁੱਲ ਕੌਨਫੀਡੈਂਸ ਲੈ ਕੇ। ਤਾਂ ਕੀ ਹੋਇਆ? ਦੁਨੀਆ ਦੇ ਅੰਦਰ ਫੇਲ ਤੇ ਪਾਸ ਦੋ ਲਫ਼ਜ਼ ਚੱਲਦੇ ਨੇ। ਕੋਈ ਗੱਲ ਨਹੀਂ, ਮੈਂ 4 ਨੰਬਰਾਂ ਤੋਂ ਕਿਸੇ ਤੋਂ ਪਿੱਛੇ ਰਹਿ ਜਾਵਾਂਗਾ, ਤਾਂ ਕੀ ਹੋਇਆ? ਪਰ ਜਿੰਨਾ ਡਰੋਗੇ, ਓਨਾ ਘਾਟੇ ਵਿੱਚ ਜਾਓਗੇ, ਭੁੱਲ ਜਾਓਗੇ, ਬੋਲ ਨਹੀਂ ਪਾਓਗੇ, ਲਿਖ ਨਹੀਂ ਪਾਓਗੇ, ਸੁਣਾ ਨਹੀਂ ਪਾਓਗੇ, ਤੇ ਉਹ ਨਾ ਸੁਣਾਉਣਾ ਤੁਹਾਡੇ ਫੇਲ ਹੋਣ ਦਾ ਕਾਰਨ ਬਣ ਜਾਏਗਾ। ਵੇਖਿਆ, ਬਚਪਨ ਦੇ ਅੰਦਰ ਸਭ ਕੁਝ ਯਾਦ ਹੁੰਦਾ ਸੀ, ਰੱਟਾ ਮਾਰਿਆ ਹੋਣਾ, ਤੇ ਜਦੋਂ ਟੀਚਰ ਨੇ ਆਉਣਾ, ਟੀਚਰ ਦਾ ਸੁਭਾਅ ਥੋੜ੍ਹਾ ਹੋਣਾ ਗੁੱਸੈਲਾ, ਉਹਦੇ ਆਉਂਦੇ ਬੱਚੇ ਨੇ ਕੰਬਣਾ ਸ਼ੁਰੂ ਕਰ ਦੇਣਾ ਤੇ ਸਾਰਾ ਕੁਝ ਲੋਸਟ ਹੋ ਜਾਣਾ, ਭੁੱਲ ਜਾਣਾ ਵੀ ਮੈਨੂੰ ਆਹ ਵੀ ਆਉਂਦਾ ਹੈ, ਮੈਨੂੰ ਆਹ ਵੀ ਆਉਂਦਾ ਹੈ। ਤੁਹਾਡੇ ਅੰਦਰ ਉਹ ਜਿਹੜੀ ਡਰ ਵਾਲੀ ਅੰਦਰ ਅਵਸਥਾ ਬਣੀ ਪਈ, ਅੰਦਰ ਡਰ ਜਿਹੜਾ ਤੁਹਾਡੇ ਬੈਠਾ ਹੈ ਕਿ ਮੈਂ ਕਿਧਰੇ ਫੜਿਆ ਨਾ ਜਾਵਾਂ, ਮੇਰਾ ਅਧੂਰਾਪਨ ਲੋਕਾਂ ਦੇ ਸਾਹਮਣੇ ਨਾ ਆ ਜਾਏ, ਇਹ ਤੁਹਾਨੂੰ ਰਿਸ਼ਤੇਦਾਰਾਂ ਦੇ ਅੰਦਰ ਬਹਿਣ ਤੋਂ ਵੀ ਝਿਜਕ ਦਿੰਦਾ ਹੈ। ਤੁਸੀਂ ਕਿਸੇ ਮਜਲਸ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ, ਸਭਾ ਸੁਸਾਇਟੀ ਦੇ ਅੰਦਰ ਬਹਿਣਾ ਹੈ ਤੇ ਉਹ ਜਿਹੜਾ ਤੁਹਾਡੇ ਅੰਦਰ ਡਰ ਬੈਠਾ ਨਾ, ਲੋਕ ਮੇਰੇ ਤੇ ਹੱਸਣ ਨਾ, ਲੋਕ ਮੇਰੀ ਗੱਲ ਦਾ ਮਜ਼ਾਕ ਨਾ ਬਣਾਉਣ, ਤੁਸੀਂ ਬਹਿਣ ਤੋਂ ਹੀ ਡਰ ਜਾਂਦੇ ਹੋ, ਰਿਸ਼ਤੇਦਾਰਾਂ ਵਿੱਚ ਬੋਲਣ ਤੋਂ ਡਰ ਜਾਂਦੇ ਹੋ। ਜੇ ਕਿਧਰੇ ਬਚਪਨ ਦੇ ਅੰਦਰ ਪਾਣੀ 'ਚ ਡੁੱਬਿਆ, ਪਾਣੀ ਤੋਂ ਡਰ ਲੱਗਦਾ ਹੈ, ਅੱਗ ਤੋਂ ਡਰ, ਸੱਪ ਤੋਂ ਡਰ, ਭੂਤਾਂ ਤੋਂ ਡਰ, ਹਨੇਰੇ ਤੋਂ ਡਰ। ਤੇ ਉਹ ਵੀ ਲੋਕ ਨੇ ਜਿਹੜੇ ਮੁਰਦਿਆਂ ਦੇ ਨਾਲ ਹੀ ਰਹਿੰਦੇ ਨੇ, ਮੁਰਦਿਆਂ ਦੇ ਨਾਲ ਹੀ ਖਾਂਦੇ ਨੇ, ਮੁਰਦਿਆਂ ਦੇ ਨਾਲ ਹੀ ਪੀਂਦੇ ਨੇ, ਉਹ ਵੀ ਨੇ ਫਿਊਨਰਲ ਹੋਮ ਦੇ ਅੰਦਰ। ਤੋ ਡਰ ਨੂੰ ਦੂਰ ਕਰੋ, ਨਹੀਂ ਕਰੋਗੇ ਡਿਪਰੈਸ਼ਨ ਬਣੇਗਾ, ਗੁੱਸਾ ਬਣੇਗਾ, ਚਿੜਚਿੜਾਪਨ ਬਣੇਗਾ, ਅੰਦਰ ਦੀ ਕਾਹਲ ਨੂੰ ਪੈਦਾ ਕਰੇਗਾ, ਜਿਹਦੇ ਕਾਰਨ ਤੁਸੀਂ ਆਪਣੀ ਲਾਈਫ ਦੇ ਅੰਦਰ ਇੱਕ ਨਹੀਂ ਬਹੁਤ ਸਾਰੀਆਂ ਬਾਜ਼ੀਆਂ ਹਾਰ ਜਾਓਗੇ। ਆਪਣੇ ਡਰ ਨੂੰ ਦੂਰ ਕਰੋ, ਔਰ ਡਰ ਨੂੰ ਦੂਰ ਕਰੋਗੇ, ਤੁਹਾਡੇ ਗਲੋਂ ਪਖੰਡ ਦਾ ਗਲਾਵਾਂ ਵੀ ਲਹਿ ਜਾਏਗਾ, ਪਖੰਡੀ ਸਾਧਾਂ ਤੋਂ ਵੀ ਦੂਰ ਹਟ ਜਾਓਗੇ। ਇਹ ਜਿਹੜੇ ਲੋਟੂ ਟੋਲਾ ਫਿਰਦਾ ਨਾ ਪਖੰਡੀ ਬਾਬਿਆਂ ਦਾ, ਇਹਨਾਂ ਤੋਂ ਬਚ ਜਾਓਗੇ। ਇਹਨਾਂ ਤੋਂ ਡਰੋ ਨਾ, ਅੱਖਾਂ ਦੇ ਅੰਦਰ ਅੱਖਾਂ ਪਾ ਕੇ ਗੱਲ ਕਰੋ, ਬਾਬਾ ਬਾਣੀ ਸਾਡੀ ਆਹ ਕਹਿੰਦੀ, ਗੁਰ ਪੀਰ ਸਦਾਏ ਮੰਗਣ ਜਾਏ, ਤੂੰ ਸਾਡੇ ਦਰਵਾਜ਼ੇ ਤੇ ਮੰਗਦਾ ਫਿਰਦਾ, ਤੂੰ ਕਹਿੰਦਾ ਮੈਨੂੰ ਨਾ ਮਿਲਿਆ ਤੇ ਸਰਾਪ ਲੱਗ ਜਾਏਗਾ, ਮੈਨੂੰ ਨਾ ਮਿਲਿਆ ਤੇ ਆਹ ਤੇਰਾ ਨੁਕਸਾਨ ਹੋ ਜਾਏਗਾ। ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੇ ਮੂਲ ਨਾ ਲੱਗੀਐ ਪਾਏ। ਇਹਨਾਂ ਦੇ ਪੈਰੀਂ ਨਾ ਪਓ, ਇਹਨਾਂ ਤੋਂ ਡਰੋ ਨਾ, ਅੱਖ ਦੇ ਅੰਦਰ ਅੱਖ ਪਾ ਕੇ ਗੱਲ ਕਰੋ। ਪਰ ਕਰੋਗੇ ਤਾਂ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਕ ਬਣੋਗੇ। ਬਾਣੀ ਨੂੰ ਪੜ੍ਹੋ, ਬਾਣੀ ਨੂੰ ਸਮਝੋ, ਬਾਣੀ ਦੇ ਨਾਲ ਹੋ ਕੇ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ